ਕਰਨਹਾਰ ਕਰਤਾਰ ਸਤਿਗੁਰੂ ਜਗਜੀਤ ਸਿੰਘ ਜੀ। ਸਤਿਗੁਰੂ ਜਗਜੀਤ ਸਿੰਘ ਦੇ ਸਿੱਖ ਬੜੇ ਵੱਡੇ ਭਾਗਾ ਵਾਲੇ ਹਨ। ਸਤਿਗੁਰੂ ਜੀ ਹਰ ਮੁਸੀਬਤ ਵੇਲੇ ਆਪਣੇ ਸਿੱਖਾਂ ਦੀ ਰੱਖਿਆ ਕਰਦੇ ਹਨ। ਸੰਤ ਬਲਵਿੰਦਰ ਸਿੰਘ ਜੀ ਪਿੰਡ ਚੋਟੀਆਂ ਕਲਾ ਜ਼ਿਲ੍ਹਾ ਮੋਗਾ ਦੇ ਰਹਿਣ ਵਾਲੇ ਹਨ। ਸੰਨ 2002 ਦੇ ਮਾਰਚ ਮਹੀਨੇ ਸੰਤ ਜੀ ਅੰਮ੍ਰਿਤਸਰ ਤੋਂ ਬਠਿੰਡੇ ਜਾਣ ਵਾਲੀ ਬੱਸ ਵਿੱਚ ਸਫ਼ਰ ਕਰ ਰਹੇ ਸਨ। ਜਦੋਂ ਬੱਸ ਨੋਸ਼ਹਿਰਾ ਪਿੰਡ ਦੇ ਨੇੜੇ ਪਹੁੰਚੀ ਤਾਂ ਬੱਸ ਦਾ ਐਕਸੀਡੈਂਟ ਹੋ ਗਿਆ। ਬੱਸ ਦਾ ਡਰਾਈਵਰ ਬੱਸ ਬੜੀ ਸਪੀਡ ਤੇ ਚਲਾ ਰਿਹਾ ਸੀ। ਬੱਸ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀ। ਡਰਾਈਵਰ ਨੇ ਉਸ ਤੋਂ ਪਾਸ ਲੈਣ ਲਈ ਜਦੋਂ ਮੋੜ ਕੱਟਿਆ ਤਾਂ ਬੱਸ ਬੜੀ ਤੇਜ਼ ਹੋਣ ਕਰਕੇ ਕੰਟਰੋਲ ਵਿੱਚ ਨਾ ਰਹੀ। ਬੱਸ ਸੜਕ ਤੋਂ ਥੱਲੇ ਡਿੱਗ ਪਈ। ਬੱਸ ਨੇ ਇੱਕ ਪਲਟਾ ਖਾਧਾ ਤੇ ਫਿਰ ਸਿੱਧੀ ਹੋ ਗਈ ਤੇ ਸਫੇਦੇ ਦੇ ਦਰਖਤ ਨਾਲ ਜਾ ਕੇ ਵੱਜੀ। ਬੱਸ ਦੇ ਪਿਛਲੇ ਸ਼ੀਸ਼ੇ ਟੁੱਟ ਗਏ ਤੇ ਦੋ ਬੀਬੀਆਂ ਬੱਸ ਵਿੱਚੋਂ ਬਾਹਰ ਸੜਕ ਤੇ ਡਿੱਗ ਗਈਆਂ। ਉਹਨਾਂ ਨੂੰ ਬਹੁਤ ਥੋੜ੍ਹੀਆਂ ਸੱਟਾਂ ਲੱਗੀਆਂ। ਬਾਕੀ ਸਵਾਰੀਆਂ ਨੂੰ ਵੀ ਘੱਟ ਸੱਟਾਂ ਲੱਗੀਆਂ, ਪਰ ਸਭ ਦਾ ਬਚਾਅ ਹੋ ਗਿਆ। ਸੰਤ ਜੀ ਡਰਾਈਵਰ ਦੀ ਪਿਛਲੀ ਸੀਟ ਤੇ ਬੈਠੇ ਸਨ। ਸਾਰਾ ਕੁਝ ਉਹਨਾਂ ਦੇ ਸਾਹਮਣੇ ਹੋਇਆ। ਜਿਸ ਵੇਲੇ ਬੱਸ ਡਿੱਗੀ ਤਾਂ ਸੰਤ ਜੀ ਨੇ ਉੱਚੀ ਉੱਚੀ ਧੰਨ ਸਤਿਗੁਰੂ ਜਗਜੀਤ ਸਿੰਘ ਜੀ, ਧੰਨ ਸਤਿਗੁਰੂ ਜਗਜੀਤ ਸਿੰਘ ਜੀ ਕਹਿਣਾ ਸ਼ੁਰੂ ਕਰ ਦਿੱਤਾ ਸੀ। ਸੰਤ ਜੀ ਦੇ ਅਨੁਸਾਰ ਬੱਸ ਦੀ ਸਪੀਡ ਜਿਸ ਤਰ੍ਹਾਂ ਦੀ ਸੀ ਤਾਂ ਕਈ ਸਵਾਰੀਆਂ ਨੇ ਮਰਨਾ ਸੀ। ਇਹ ਸਤਿਗੁਰੂ ਜੀ ਦੀ ਕਿਰਪਾ ਸੀ ਕਿ ਬੱਸ ਦੇ ਸਿਰਫ ਕੁਝ ਸ਼ੀਸ਼ੇ ਟੁੱਟੇ ਤੇ ਨਾਲੇ ਬੱਸ ਪਲਟ ਕੇ ਸਿੱਧੀ ਵੀ ਹੋ ਗਈ। ਗੁਰਬਾਣੀ ਵਿੱਚ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਜੀ ਨੇ ਆਪਣੇ ਇੱਕ ਸਿੱਖ ਕਰਕੇ ਕਈਆਂ ਦਾ ਬਚਾਅ ਕਰ ਦਿੱਤਾ। ਨਾ ਕੋਈ ਹੋਇਆ, ਨਾ ਕੋਈ ਹੋਵੇਗਾ ਗੁਰੂ ਜਗਜੀਤ ਵਰਗਾ। ਧੰਨ ਧੰਨ ਹਾਜ਼ਰਾ ਹਜ਼ੂਰ ਪਹਿਰਾ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।